ਅੱਜ ਇੱਕ ਖਾਲਸੇ ਦੀ ਜਨਮ ਭੂਮੀ ਸ੍ਰੀ ਅਨੰਦਪੁਰ ਸਾਹਿਬ ਵਿਖੇ ਜਥੇਦਾਰ ਅਕਾਲ ਤਖਤ ਸਾਹਿਬ ਕਾਰਜਕਾਰੀ jathedarkuldeepsinghgargaj ਜੀ ਦੀ ਵਿਧੀ ਵਿਧਾਨ ਨਾਲ ਕੌਮ ਤੋਂ ਪ੍ਰਵਾਨਗੀ ਲੈ ਕੇ ਦੁਬਾਰਾ ਦਸਤਾਰਬੰਦੀ ਹੋਈ। ਪਹਿਲਾਂ ਤਾਂ ਇਹ ਗੱਲ ਸੁਣਨ ਚ ਔਰ ਕਹਿਣ ਚ ਬੜੀ ਔਖੀ ਲੱਗਦੀ ਆ ਕਿ ਸਾਡੀ ਕੌਮ ਦਾ ਜਥੇਦਾਰ, ਉਹਦੀ ਪਦਵੀ ਨਾਲ ਕਿਹੋ ਜਿਹਾ ਖਿਲਵਾੜ, ਕਿਹੋ ਜਿਹਾ ਮਜ਼ਾਕ ਹੋ ਰਿਹਾ। ਗੱਲਾਂ ਇੱਥੇ ਦੋ ਨੇ ਕਿ ਜੇ ਤਾਂ ਹੁਣ ਵਿਧੀ ਵਿਧਾਨ ਮੁਤਾਬਕ ਹੋਇਆ ਤਾਂ ਪਹਿਲਾਂ ਵਿਧੀ ਵਿਧਾਨ ਤੋਂ ਬਿਨਾਂ ਕਿਉਂ ਜਥੇਦਾਰ ਥਾਪਿਆ ਗਿਆ? ਜੇ ਪਹਿਲਾਂ ਜਥੇਦਾਰ ਥਾਪ ਦਿੱਤੇ ਗਏ ਸੀ ਤਾਂ ਹੁਣ ਕਿਉਂ ਲੋੜ ਪੈ ਗਈ ਫਿਰ ਦੁਬਾਰਾ? ਕੀ ਜੇ ਹੁਣ ਸਹੀ ਹੋਈ ਆ ਵਿਧੀ ਵਿਧਾਨ ਮੁਤਾਬਕ ਤਾਜਪੋਸ਼ੀ, ਪਹਿਲਾਂ ਜਿਹੜਾ ਫਸੀਲ ਤੇ ਖੜ ਕੇ ਹੁਕਮਨਾਮੇ ਦਿੱਤੇ ਗਏ, ਕੀ ਉਹ ਕੌਮ ਦੀ ਮਾਨ ਮਰਿਆਦਾ ਦੇ ਉਲਟ ਨਹੀਂ? ਕੀ ਮਾਨ ਮਰਿਆਦਾ ਦਾ, ਪਰੰਪਰਾਵਾਂ ਦਾ ਉਹਦੇ ਚ ਘਾਣ ਨਹੀਂ? ਇਹ ਜਿਹੜੇ ਲੋਕ ਕਰ ਰਹੇ ਨੇ, ਜਿਹੜੇ ਕਰਵਾ ਰਹੇ ਨੇ, ਜਿਨ੍ਹਾਂ ਦੇ ਇਸ਼ਾਰਿਆਂ ਤੇ ਹੋ ਰਿਹਾ, ਇਤਿਹਾਸ 'ਚ ਉਹਨਾਂ ਨੂੰ ਜਵਾਬ ਦੇਣਾ ਪਏਗਾ। ਸੋ ਹੁਣ ਕੀ ਉਹ ਹੁਕਮਨਾਮੇ ਹੁਣ ਵਾਪਸ ਲਏ ਜਾਣਗੇ? ਪਹਿਲਾਂ ਤਾਂ ਹੁੰਦਾ ਸੀ ਕਿਸੇ ਇੱਕ ਪਾਰਟੀ, ਖਾਸ ਕਰਕੇ ਅਕਾਲੀ ਦਲ ਦਾ, ਜੋ ਆਪਣੇ ਆਪ ਨੂੰ ਅਕਾਲੀ ਦਲ ਬਾਦਲ ਪੰਥ ਦੀ ਨੁਮਾਇੰਦਾ ਜਥੇਬੰਦੀ ਕਹਾਉਂਦੇ, ਕਿ ਜਿਹਦਾ ਜਥੇਦਾਰ ਬਣਾਤਾ, ਜਿਹਦਾ ਜਥੇਦਾਰ ਲਾਤਾ, ਕਿਸੇ ਦੇ ਕਹਿਣ ਤੇ ਲਾਤਾ, ਕਿਸੇ ਦੇ ਕਹਿਣ ਤੇ ਲਾਤਾ। ਇਹ ਉੱਥੋਂ ਚੱਲਦਾ ਚੱਲਦਾ ਕੰਮ ਤਖਤਾਂ ਦੇ ਜਥੇਦਾਰਾਂ ਤੱਕ ਵੀ ਪਹੁੰਚ ਗਿਆ। ਤੇ ਹੁਣ ਤਾਂ ਇਹ ਇਤਿਹਾਸ 'ਚ ਗੱਲ ਹੀ ਨਵੀਂ ਹੋ ਗਈ ਕਿ ਥਾਪੇ ਹੋਏ ਜਥੇਦਾਰ ਨੂੰ ਦੁਬਾਰਾ ਵਿਧੀ ਵਿਧਾਨ ਦੁਆਰਾ ਥਾਪਿਆ ਜਾ ਰਿਹਾ। ਇਸ ਗੱਲ ਦਾ ਜਵਾਬ ਦੇਣਾ ਪਏਗਾ ਉਸ ਧਿਰ ਨੂੰ ਜਿਹੜੇ ਸਿੱਖ ਕੌਮ ਦੇ ਧਾਰਮਿਕ ਮਾਮਲਿਆਂ 'ਚ, ਧਾਰਮਿਕ ਕੰਮਾਂ 'ਚ ਇੰਨੀ ਜ਼ਿਆਦਾ ਦਖਲਅੰਦਾਜ਼ੀ ਦੇ ਰਹੀ ਆ ਕਿ ਇਹ ਵੀ ਨਹੀਂ ਪਤਾ ਲੱਗ ਰਿਹਾ ਵੀ ਕੀ ਅਸੀਂ ਸਹੀ ਕਰ ਰਹੇ ਹਾਂ ਜਾਂ ਗਲਤ ਕਰ ਰਹੇ ਹਾਂ। ਇਹ ਜਿਸ ਤਰ੍ਹਾਂ ਦੋ ਹਜ਼ਾਰ ਪੰਦਰਾਂ 'ਚ ਪਹਿਲਾਂ ਸਰਸੇ ਵਾਲੇ ਪਖੰਡੀ ਸਾਧ ਨੂੰ ਮਾਫੀ ਦੇ ਦਿੱਤੀ, ਫਿਰ ਉਹ ਮਾਫੀ ਵਾਪਸ ਲੈ ਲਈ, ਉਦੋਂ ਵੀ ਕੌਮ ਦੀ ਭਾਵਨਾਵਾਂ ਨਾਲ ਖਿਲਵਾੜ ਹੋਇਆ ਸੀ, ਹੁਣ ਫਿਰ ਇਹ ਖਿਲਵਾੜ ਹੋਇਆ। ਉਦੋਂ ਦਾ ਵੀ ਹਿਸਾਬ ਕੌਮ ਨੇ ਹੁਣ ਤੱਕ ਮੰਗ ਰਹੀ ਆ। ਇਸ ਚੀਜ਼ ਦਾ ਹਿਸਾਬ ਵੀ ਉਸ ਧਿਰ ਕੋਲੋਂ ਤੇ ਖਾਸ ਕਰਕੇ SGPC ਦੇ ਪ੍ਰਧਾਨ ਕੋਲੋਂ, ਉਦੋਂ ਉਸ ਵੇਲੇ ਦੇ ਪ੍ਰਧਾਨ ਕੋਲੋਂ ਤੇ ਹੁਣ ਹੁਣ ਦੇ ਪ੍ਰਧਾਨ ਕੋਲੋਂ, ਜਿਹੜੇ ਪਹਿਲਾਂ ਘਰੇ ਬੈਠ ਗਏ, ਤਖਤ ਦਾ ਜਥੇਦਾਰ ਜਾਇਆ ਮਨਾਉਣ, ਉਦੋਂ ਮੰਨੇ ਨਹੀਂ, ਜਦੋਂ ਇੱਕ ਪਾਰਟੀ ਦਾ ਪ੍ਰਧਾਨ ਗਿਆ ਤਾਂ ਮੰਨ ਗਏ। ਉਹਦਾ ਕੀ ਕਾਰਨ ਹੈ, ਸੰਗਤ ਵੀ ਜਾਣਦੀ ਆ, ਸਾਰੇ ਆਪਾਂ ਜਾਣਦੇ ਆ। ਸੋ ਗੱਲ ਤਾਂ ਇਹ ਆ ਵੀ ਤੁਸੀਂ ਹੋਰ ਜੋ ਮਰਜ਼ੀ ਕਰੀ ਜਾਂਦੇ, ਜੋ ਮਰਜ਼ੀ ਕਰੀ ਜਾਓ, ਕੋਈ ਕਿਸੇ ਨੂੰ ਸੀ, ਕਿਉਂਕਿ ਅਕਾਲੀ ਦਲ ਬਾਦਲ ਦਾ ਤਾਂ ਭੋਗ ਪੈ ਹੀ ਗਿਆ।
ਤੇ ਕੌਮ ਦਾ ਵੀ ਬਹੁਤ ਵੱਡਾ ਨੁਕਸਾਨ ਹੋਇਆ ਇਸ 'ਚ। ਪਰ ਜਿਹੜੀ ਇਹ ਗੱਲ ਹੋਈ ਅੱਜ ਅਨੰਦਪੁਰ ਸਾਹਿਬ ਦੀ ਧਰਤੀ ਤੇ ਕਿ ਥਾਪੇ ਹੋਏ ਜਥੇਦਾਰ ਨੂੰ ਦੁਬਾਰੇ ਵਿਧੀ ਵਿਧਾਨ ਦੁਆਰਾ ਥਾਪਿਆ ਗਿਆ, ਕਿ ਪਹਿਲਾਂ ਵਿਧੀ ਵਿਧਾਨ ਦੇ ਅਨੁਕੂਲ ਨਹੀਂ ਸੀ, ਜੇ ਨਹੀਂ ਅਨੁਕੂਲ ਸੀ ਤਾਂ ਉਹੀ ਜਿਹੀ ਗਲਤੀ ਕਿਉਂ ਕੀਤੀ ਪਹਿਲਾਂ? ਫਿਰ ਇੰਨੇ ਮਹੀਨਿਆਂ ਬਾਅਦ ਵਿਧੀ ਵਿਧਾਨ ਯਾਦ ਆ ਗਿਆ। ਇਹ ਕੌਮ, Dhami ਸਾਹਿਬ, ਇਹ ਕੌਮ ਦੀ ਭਾਵਨਾਵਾਂ ਨਾਲ, ਮਾਨ ਮਰਿਆਦਾ ਨਾਲ ਖਿਲਵਾੜ ਹੈ। ਤਖਤ ਢਹੇ ਹੋਏ, ਬਿਲਡਿੰਗਾਂ ਢਹੀਆਂ ਹੋਈਆਂ ਦੁਬਾਰਾ ਬਣ ਜਾਂਦੀਆਂ, ਜਿੱਥੇ ਮਾਨ ਮਰਿਆਦਾ ਨੂੰ ਢਾਹ ਲੱਗੇ ਉਹ ਚੀਜ਼ਾਂ ਬਹੁਤ ਲੰਮਾ ਸਮਾਂ ਠੀਕ ਨਹੀਂ ਹੁੰਦੀਆਂ, ਕਦੇ ਵੀ ਠੀਕ ਨਹੀਂ ਹੁੰਦੀਆਂ। ਇਤਿਹਾਸ 'ਚੋਂ ਗਲਤੀ ਸਦਾ ਰੜਕਦੀ ਰਹਿੰਦੀ ਆ ਤੇ ਤੁਹਾਡੇ ਵੇਲੇ ਹੋਈ ਆ ਤੇ ਤੁਸੀਂ ਸਦਾ ਇਸ ਚੀਜ਼ ਦੇ ਜਵਾਬਦੇਹ ਹੋਵੋਗੇ। ਉਹ ਪਰਿਵਾਰ ਤਾਂ ਜਵਾਬਦੇਹ ਹੈ ਹੀ ਹੈ ਜਿਹੜਾ ਉੱਨੀ ਸੌ ਅਠੱਤਰ ਤੋਂ ਕੌਮ ਨਾਲ ਕੌਮ ਦੀ ਭਾਵਨਾਵਾਂ ਨਾਲ ਖਿਲਵਾੜ ਕਰਦਾ ਆ ਰਿਹਾ।
ਬਾਦਲਾਂ ਨੇ ਜਿਹੜਾ ਸਿੱਖ ਕੌਮ ਦਾ ਲੰਮੇ ਅਰਸੇ ਤੋਂ ਦਾ ਨੁਕਸਾਨ ਕਰਦੇ ਆ ਰਹੇ ਸੀ, ਸ੍ਰੀ ਅਕਾਲ ਤਖਤ ਸਾਹਿਬ ਦੀਆਂ ਪਰੰਪਰਾਵਾਂ ਦਾ ਮਲੀਆ ਮੇਟ ਕੀਤਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮਾਨ ਮਰਯਾਦਾ ਰੋਲ ਕੇ ਰੱਖਤੀ ਇਹ ਟੱਬਰ ਨੇ। ਇਹ ਹੁਣ ਇੱਥੇ ਹਾਲਾਤ ਪੈਦਾ ਹੋ ਗਏ ਕਿ ਐਡਵੋਕੇਟ ਹਰਜਿੰਦਰ ਸਿੰਘ Dhami ਉਹ ਬਿਲਕੁਲ ਹੁਣ ਬਾਦਲ ਦਾ ਪਰਸਨਲ ਸੈਕਟਰੀ ਬਣ ਕੇ ਚੱਲਦਾ, ਜਿਵੇਂ ਵੀ ਉਹਨੂੰ Dhami ਸਾਹਿਬ ਨੂੰ ਚਲਾਉਂਦਾ ਬਾਦਲ, ਉਸੇ ਤਰ੍ਹਾਂ ਬੋਲੀ ਜਾ ਰਿਹਾ, ਉਸੇ ਤਰ੍ਹਾਂ ਕੰਮ ਕਰ ਰਿਹਾ। ਉਹਨੇ ਦੁਬਾਰਾ ਪਹਿਲਾਂ ਤਾਂ ਅਕਾਲ ਤਖਤ ਸਾਹਿਬ ਦੀਆਂ ਵਿਧੀ ਵਿਧਾਨ ਤੋੜਿਆ ਜਦੋਂ ਕੁਲਦੀਪ ਸਿੰਘ ਗੜਗੱਜ ਨੂੰ ਕਾਰਜਕਾਰੀ ਜਥੇਦਾਰ ਅਕਾਲ ਤਖਤ ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦਾ ਜਥੇਦਾਰ ਲਾਉਣ ਸਮੇਂ ਡੇਢ ਵਜੇ ਸਾਰੀਆਂ ਸੰਪਰਦਾਵਾਂ ਨੇ ਵਿਰੋਧ ਇਸ ਕਰਕੇ ਕੀਤਾ ਵੀ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਨਹੀਂ ਸੀ। ਉਹਨਾਂ ਸੰਪਰਦਾਵਾਂ ਦੇ ਕਹਿਣ ਮੁਤਾਬਕ ਇਹ ਸਾਰਾ ਕੁਝ ਜਿਹੜਾ ਕਰ ਰਹੇ ਨੇ, ਇਹ ਇਹ ਸਾਰਾ ਦਿੱਲੀ ਦੇ ਇਸ਼ਾਰੇ ਤੇ ਕੀਤਾ ਜਾ ਰਿਹਾ ਹੈ। ਇਸ ਕਰਕੇ ਹੀ ਪਰ ਇੱਕ ਬੰਨੇ ਇਹ ਭੁਲੇਖੇ 'ਚ ਨੇ ਕਿ ਜਿੰਨਾ ਤੁਸੀਂ ਗੁਰੂ ਹਰਗੋਬਿੰਦ ਸਾਹਿਬ ਦੇ ਤਖਤ ਦੇ ਵਿਧੀ ਵਿਧਾਨ ਨੂੰ, ਸਿਧਾਂਤ ਨੂੰ, ਪਰੰਪਰਾਵਾਂ ਨੂੰ ਰਗੜੋਗੇ, ਸ਼੍ਰੋਮਣੀ ਕਮੇਟੀ ਨੂੰ ਰਗੜੋਗੇ, ਸ਼੍ਰੋਮਣੀ ਅਕਾਲੀ ਦਲ ਨੂੰ ਮਲੀਆ ਮੇਟ ਕਰੋਗੇ, ਓਨਾ ਤੁਹਾਡਾ ਹੋਣਾ ਹੈ। ਤੁਸੀਂ ਕਦੇ ਸੋਚ ਲਓ ਕਿ ਅੱਜ ਤੁਸੀਂ ਐਕਟਿਵਾ ਤੇ ਜਾਣ ਜੋਗੇ ਲੋਕਾਂ ਨੇ ਕਰਤੇ, ਓਨਲੀ ਇੱਕ ਬੰਦਾ ਹੈ ਜਿਹੜਾ, ਉਹ ਵੀ ਬੀਬੀ ਹੈ ਤੁਹਾਡੇ ਘਰੋਂ ਜਿਹੜੀ ਵਿਧਾਨ ਸਭਾ 'ਚ ਜਾਂਦੀ ਹੈ। ਇਸੇ ਤਰ੍ਹਾਂ ਪਾਰਲੀਮੈਂਟ ਦੇ ਵਿੱਚ ਵੀ ਤੁਹਾਡੇ ਕੋਲ ਇੱਕੇ ਰਹਿ ਗਈ, ਉਹ ਵੀ ਤੁਹਾਡੇ ਘਰੋਂ ਬੀਬੀ। ਇਸ ਲਈ ਪਰ ਤੁਸੀਂ ਮੰਨਣਾ ਨਹੀਂ ਹੈ। ਮੰਨੋ ਤਾਂ ਤੁਸੀਂ ਤਾਂ ਤੁਸੀਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਤਾਂ ਮੰਨਦੇ ਨਹੀਂ, ਤੁਸੀਂ ਮੰਨਦੇ ਹੋ ਸਰਸੇ ਵਾਲੇ ਨੂੰ, ਨੂਰ ਮਹਿਲੀਏ ਨੂੰ, ਜਿੰਨੇ ਇਹ ਦੇਹਧਾਰੀ ਤੁਸੀਂ ਪੈਦਾ ਕੀਤੇ ਨੇ। ਪ੍ਰਕਾਸ਼ ਸਿੰਘ ਬਾਦਲ ਜਿਹੜੇ ਅੱਜ ਸਾਡੇ 'ਚ ਨਹੀਂ, ਜਿਹੜੇ ਪਾਏ ਪਾਏ ਚਿੰਨ੍ਹਾਂ ਤੇ ਉਹ ਚੱਲਦੇ ਸੀ, ਰਸਤਾ ਦਿਖਾ ਕੇ ਪੁੱਤ ਨੂੰ ਤੇ ਪਰਿਵਾਰ ਨੂੰ, ਉਸੇ ਰਾਹ ਤੇ ਉਹਦਾ ਪੁੱਤ ਸੁਖਬੀਰ ਬਾਦਲ ਚੱਲ ਰਿਹਾ ਹੈ। ਪਰ ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈਂਦਾ ਕਿ ਜਿਹੜੀਆਂ ਸੰਪਰਦਾਵਾਂ ਨੇ ਵਿਰੋਧ ਕੀਤਾ ਸੀ ਪਹਿਲਾਂ ਇਹਨਾਂ ਨਾਲ ਸੀ, ਉਹ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਵਿੰਗ ਬਣ ਕੇ ਹੀ ਚੱਲਦੀਆਂ ਨੇ, ਚਾਹੇ ਨਿਹੰਗ ਹੋਣ ਚਾਹੇ ਦੂਜੇ ਤੀਜੇ ਹੋਣ। ਉਹਨਾਂ ਉਹਨਾਂ ਨੇ ਵੀ ਹੁਣ ਵਿਧੀ ਵਿਧਾਨ ਹੁਣ ਦੁਬਾਰਾ ਦੱਸੋ ਹੋਇਆ। ਮੈਂ ਤਾਂ ਨਹੀਂ ਅਕਾਲ ਤਖਤ ਸਾਹਿਬ ਤੇ ਕਦੇ ਦੇਖਿਆ ਵੀ ਵਾਰ-ਵਾਰ ਦਸਤਾਰਬੰਦੀ ਉਸੇ ਬੰਦੇ ਦੀ, ਉਦਣ ਕੀ ਸੀ ਕੱਲ ਕੀ ਹੋ ਗਿਆ। ਉਹਦਾ ਜੇ ਤੁਸੀਂ ਦਸਤਾਰਾਂ ਦੀ ਉਹ ਗੱਲ ਕਰਦੇ ਹੋ, ਕੁਲਦੀਪ ਸਿੰਘ ਗੜਗੱਜ ਤਾਂ ਉਦਣ ਦਾ ਹੀ ਤੁਰਿਆ ਵਾ ਲੋਕਾਂ ਦੇ ਘਰਾਂ 'ਚ, ਉਹ ਦਸਤਾਰਾਂ ਹੀ ਇਕੱਠੀਆਂ ਕਰਦਾ ਫਿਰਦਾ, ਕਦੇ ਕਿਤੇ ਜਾ ਰਿਹਾ ਤਾਂ ਕਦੇ ਕਿਤੇ ਜਾ ਰਿਹਾ। ਆਪਦੀ ਜਾਨ 'ਚੋਂ ਕਹਿ ਰਿਹਾ ਮੈਂ ਲੋਕਾਂ ਦੇ ਅੱਖਾਂ 'ਚ ਘੱਟਾ ਪਾ ਰਿਹਾ। ਅੱਖਾਂ 'ਚ ਘੱਟਾ ਨਹੀਂ, ਲੋਕ ਜਾਣਦੇ ਨੇ ਕਿ ਤੁਹਾਨੂੰ ਕਿਹੜੇ ਲੋਕ ਚਲਾਉਂਦੇ ਨੇ। ਫਿਰ ਮੈਂ ਅੱਜ ਪੜ੍ਹ ਰਿਹਾ ਸੀ ਕਿ ਇਹਨਾਂ ਦੇ ਬਣਾਏ jathedarkuldeepsinghgargaj ਕਹਿੰਦਾ ਮੇਰਾ ਰੋਮ ਰੋਮ ਕਹਿੰਦਾ ਪੰਥ ਲਈ, ਕੌਮ ਲਈ, ਗੁਰੂ ਗ੍ਰੰਥ ਸਾਹਿਬ ਲਈ ਹੈ। ਗੜਗੱਜ ਸਾਹਿਬ ਇਹ ਗੱਲ ਦਾ ਜਵਾਬ ਦਓਗੇ? ਤੁਸੀਂ ਗੁਣੀ ਗਿਆਨੀ ਵੀ ਕਹਾਉਂਦੇ ਹੋ ਕਿ ਰਾਤ ਦੇ ਡੇਢ ਵਜੇ ਰੋਮ ਰੋਮ ਤੁਹਾਡੇ ਯਾਦ ਨਹੀਂ ਆਇਆ, ਤੁਹਾਡੀ ਜ਼ਮੀਰ ਜਾਗੀ ਹੋ ਨਹੀਂ ਕਿ ਮੈਂ ਕਰ ਕੀ ਰਿਹਾ? ਤੁਸੀਂ ਜੋ ਕੁਛ ਕਰ ਰਹੇ ਹੋ ਸਾਰਾ ਆਰਐਸਐਸ ਦੇ ਇਸ਼ਾਰੇ ਤੇ ਕਰ ਰਹੇ ਹੋ, ਪਰ ਸਾਡਾ ਦ੍ਰਿੜ ਇਰਾਦਾ ਹੈ, ਸਾਡੀਆਂ ਜਿਹੜੇ ਜਥੇਬੰਦੀਆਂ ਲੜਾਈ ਲੜ ਰਹੀਆਂ ਠੋਕ ਕੇ ਲੜਦੀਆਂ ਰਹਿਣਗੀਆਂ। ਤੁਹਾਡਾ ਹਸ਼ਰ ਇਦੋਂ ਮਾੜਾ ਹੀ ਹੋਣਾ ਹੈ, ਭੱਜ ਲਓ ਜਿੰਨਾ ਭੱਜਿਆ ਜਾਂਦਾ, ਅਖੀਰ ਨੂੰ ਤੁਹਾਨੂੰ ਮੂੰਹ ਦੀ ਖਾਣੀ ਪਊਗੀ। ਤਾਂ ਇਹ ਕਾਰਨਾਮੇ ਹੋ ਰਹੇ ਨੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਲੰਮੇ ਸਮੇਂ ਤੋਂ ਚੋਣ ਨਹੀਂ ਹੋ ਰਹੀ। ਜਿਵੇਂ ਤੁਹਾਨੂੰ ਪਿੱਛੇ ਵਿਧਾਨ ਸਭਾ 'ਚ, ਪਾਰਲੀਮੈਂਟ 'ਚ ਇਹਨਾਂ ਨੇ ਰਗੜਿਆ ਨਾ, ਇੱਥੋਂ ਦੇ ਪੰਥਕ ਲੋਕਾਂ ਨੇ, ਕੌਮੀ ਲੋਕਾਂ ਨੇ, ਇਹਨਾਂ ਨੇ ਤੁਹਾਨੂੰ ਰਗੜ ਕੇ ਤਸੱਲੀ ਨਾਲ ਰੱਖਣਾ, ਫੇਰ ਤੁਸੀਂ ਘਰੇ ਬਹਿ ਕੇ ਪਸ਼ਚਾਤਾਪ ਕਰਨਾ। ਵਰਨਾ ਜਿੰਨਾ ਚਿਰ ਹਾਲੇ ਜਿਵੇਂ ਨਾ ਵਾਰ-ਵਾਰ ਮਰੀਜ਼ ਨੂੰ ਗਲੂਕੋਸ ਲਾ ਲਾ ਕੇ ਤਕੜਾ ਕਰੀ ਜਾਂਦੇ ਹੁੰਦੇ ਨੇ ਡਾਕਟਰ, ਉਹ ਹਾਲ ਤੁਹਾਡਾ। ਹਾਲੇ ਤੁਸੀਂ ਵਾਰ-ਵਾਰ ਤਕੜੇ ਹੋ ਕੇ ਕੌਮ ਤੇ ਪੰਥ ਦਾ ਬੇੜਾ ਗਰਕ ਕਰਨ ਲੱਗੇ ਹੋਏ ਹੋ। ਪਰ ਮਤ ਸੋਚੋ ਤੁਸੀਂ ਸਾਡਾ ਕੁਝ ਨਹੀਂ ਵਿਗਾੜ ਸਕਦੇ, ਤੁਸੀਂ ਉਹ ਰਗੜੇ ਜਾਣਾ, ਜਿੱਧਰ ਨੂੰ ਮਰਜ਼ੀ ਭਰ ਜਿਓ। ਦੂਜੇ ਬੰਨੇ ਮੈਂ ਕਹਿਣਾ ਕਿ ਇੱਕ ਬੰਨੇ ਬਲਵੰਤ ਸਿੰਘ ਰਾਜੋਆਣਾ, ਉਹ ਵੀ ਕੌਮੀ ਆਗੂ ਹੈ, ਪੰਥਕ ਆਗੂ ਹੈ, ਐਡੀ ਕੁਰਬਾਨੀ ਉਹ ਕਰੀ ਹੋਈ ਹੈ। ਅਸੀਂ ਇੱਕ ਇੱਕ ਸਿੰਘ ਨੇ ਜਿਹਨੇ ਕੌਮ ਤੇ ਪੰਥ ਲਈ ਕੰਮ ਕੀਤਾ ਹੈ, ਸਾਡੀਆਂ ਜਥੇਬੰਦੀਆਂ ਉਹਦਾ ਨਮਸਕਾਰ ਕਰਦੀਆਂ ਨੇ, ਸਤਿਕਾਰ ਕਰਦੀਆਂ ਨੇ, ਪਰ ਤੁਸੀਂ ਰਾਜੋਆਣੇ ਤਾਂ ਜੱਫੀਆਂ ਪਾਉਂਦੇ ਹੋ। ਦੂਜੇ ਬੰਨੇ ਸੰਦੀਪ ਸਨੀ ਨੇ ਜਿਹਨੇ ਜ਼ਾਲਮ ਸਰੇਆਮ ਜਿੱਥੇ ਹੁਣ ਚੋਣ ਹੋ ਰਹੀ ਹੈ, ਇਹੀ ਸੂਬਾ ਸਿੰਘ ਨੇ ਉੱਥੇ ਹੀ ਕਾਰਨਾਮੇ ਕੀਤੇ ਸੀ। ਤੇ ਦੂਜੇ ਬੰਨੇ ਜਿਹੜਾ ਸੂਰੀ ਪਹੁੰਚ ਭੌਂਕਦਾ ਸੀ ਸਿੱਖਾਂ ਦੇ ਖਿਲਾਫ, ਜੋ ਮੂੰਹ ਚ ਆਉਂਦਾ ਬਕਦਾ ਸੀ, ਉਹਨੂੰ ਉਹਦਾ ਉਹਦਾ ਅਰਦਾਸਾ ਇਹ ਇਹਦੇ ਸਨੀ ਨੇ ਸੋਧਿਆ ਤੇ ਉਹਦਾ ਭਰਾ ਅੱਜ ਮਨਦੀਪ ਚੋਣ ਲੜਦਾ। ਤੁਸੀਂ ਤਾਂ ਉਦੋਂ ਹੀ ਦਿਖਾਤਾ ਪੰਥਕ ਚਿਹਰਾ ਜਦੋਂ ਉਹਦੇ ਮੁਕਾਬਲੇ ਆਪਣਾ ਬੰਦਾ ਖੜਾਤਾ। ਬੰਦਾ ਵੀ ਉਹ ਖੜਾਇਆ ਕਿ ਉਹਨੂੰ ਇੱਕ ਨਾਅਰਾ ਦਿੱਤਾ ਕਿ ਧਰਮੀ ਫੌਜੀ ਦੀ ਧੀ ਹੈ। ਮੈਂ ਕਹਿੰਦਾ ਨਮਸਕਾਰ ਉਹ ਧੀ ਨੂੰ, ਪਰ ਇਹ ਤਾਂ ਦੱਸਿਓ ਬੀਬੀ ਵੀ ਬੀਬਾ ਜੀ ਤੁਹਾਡਾ ਇੱਥੇ ਹੈ ਕੀ? ਤੁਸੀਂ ਤਾਂ ਬਾਹਰਲੇ ਦੇਸ਼ ਤੋਂ ਆਏ ਹੋ, ਇਸ ਕਰਕੇ ਪੰਥ ਦੀ ਗੱਲ ਕਰੋ, ਕੌਮ ਦੀ ਗੱਲ ਕਰੋ, ਇਹਨਾਂ ਨੇ ਨਹੀਂ ਕਰਨੀ। ਮੈਂ ਗੜਗੱਜ ਤੇ ਬੋਲ ਰਿਹਾ ਇਸ ਕਰਕੇ ਕਿ ਦੁਬਾਰਾ ਫੇਰ ਜਿਹੜਾ ਤੁਸੀਂ ਇਹ ਮਲੀਆ ਮੇਟ ਕੀਤਾ ਗੜਗੱਜ ਸਾਹਿਬ, ਤੁਹਾਨੂੰ ਵੀ ਇਹ ਭੁਗਤਣੀ ਪਊਗੀ।
ਪੂਰਨ ਸੁਰਜੀਤੀ ਕਿਉਂ ਚੁੱਪ ਹੈ ਜੀ ਇਸ ਤੇ, ਜਿਹੜੀ ਜਥੇਬੰਦੀ ਨਵੀਂ ਬਣੀ?
ਪੂਰਨ ਸਰਜੀਤੀ ਵਾਲਿਆਂ ਦਾ ਜਿਹੜਾ ਜਥੇਦਾਰ ਹੈ, ਪਹਿਲਾਂ ਉਹੀ ਸੀ, ਉਹਨੇ ਗਿਆਨੀ ਹਰਪ੍ਰੀਤ ਸਿੰਘ ਨੇ ਜਿਹੜੇ ਦੋ, ਉਹਨਾਂ ਨੂੰ ਚੁੱਪ ਨਾ ਕਹੋ ਤੁਸੀਂ ਮੀਡੀਆ ਵਾਲੇ, ਚੁੱਪ ਤਾਂ ਜ਼ਮੀਰ ਮਰ ਗਈ ਗਿਆਨੀ ਰਘਵੀਰ ਸਿੰਘ ਦੀ, ਜ਼ਮੀਰ ਮਰ ਗਈ ਗਿਆਨੀ ਸੁਲਤਾਨ ਸਿੰਘ ਦੀ, ਜਿਹੜੇ ਜਿਹੜੇ ਤਨਖਾਹ ਤੇ ਬਾਦਲਾਂ ਨੇ ਯਾਰ ਸ਼੍ਰੋਮਣੀ ਕਮੇਟੀ ਨੇ ਰੱਖ ਲਏ, ਉਸੇ ਤੇ ਚੱਲਣ ਲੱਗ ਗਏ। ਪਹਿਲਾਂ ਕਿੱਥੇ ਨਮਸਕਾਰ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਉਹ ਤੋਂ ਬਾਅਦ ਹੁਣ ਗ੍ਰੰਥੀ, ਸ਼ਾਇਦ ਹੈੱਡ ਗ੍ਰੰਥੀ ਆ ਜਾਂ ਗ੍ਰੰਥੀ ਨੇ। ਇਹ ਇਹ ਇੱਥੇ ਕਿਉਂ ਕਰਦੇ ਨੇ? ਪੂਰਨ ਸਰਜੀਤੀ ਵਾਲੇ ਗਿਆਨੀ ਹਰਪ੍ਰੀਤ ਸਿੰਘ ਤਾਂ ਉਹਦਾ ਉਹ ਤਾਂ ਲੜਾਈ ਲੜ ਰਿਹਾ, ਉਹ ਲੜਾਈ ਲੜਦਾ ਜੇ ਉਹਦੇ ਉਹਨੂੰ ਅਸੀਂ ਇਸ ਕਰਕੇ ਮੰਨਿਆ, ਉਹਨੂੰ ਜਥੇਦਾਰ ਨਹੀਂ ਅਸੀਂ ਮੰਨਿਆ। ਸਾਡਾ ਜਥੇਦਾਰ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰਾ ਬੈਠਾ ਜੇਲ੍ਹ 'ਚ, ਜਿਹੜਾ ਸਰਬੱਤ ਖਾਲਸੇ ਨੇ ਬਣਾਇਆ। ਇਹਨਾਂ ਵਾਂਗੂ ਇਹ ਨਹੀਂ ਆ ਵੀ ਸੰਪਰਦਾਵਾਂ ਨੂੰ ਮਿੰਨਤਾਂ ਕਰਕੇ ਤਰਲੇ ਕਰਕੇ ਇਕੱਠੀਆਂ ਕਰ ਲਓ ਤੇ ਉਹਨਾਂ ਤੋਂ ਦਸਤਾਰਾਂ ਲਈ ਜਾਓ। ਸਾਡਾ ਜਥੇਦਾਰ ਜਿਹੜਾ ਬਣਿਆ, ਕੌਮੀ ਜਥੇਦਾਰ ਬਣਿਆ ਜਗਤਾਰ ਸਿੰਘ ਹਵਾਰਾ, ਤੇ ਗਿਆਨ ਗਿਆਨੀ ਹਰਪ੍ਰੀਤ ਸਿੰਘ ਨੇ ਉਹਨਾਂ ਉੱਤੇ ਤੇ ਇੱਕ ਕਿਸਮ ਦੀ ਮੋਹਰ ਲਾਈ ਤੇ ਮਨਦੀਪ ਦੀ ਠੋਕ ਕੇ ਮਦਦ ਕਰ ਰਹੇ ਨੇ ਉਹ। ਇਸ ਕਰਕੇ ਉਹ ਸਹੀ ਰਾਹ ਤੇ ਆ ਗਏ। ਇਹ ਇਹ ਸਿਵਿਆਂ ਦੇ ਰਾਹ ਜਾ ਰਹੇ ਨੇ ਹਾਲੇ।
ਸੂਤਰਾਂ ਦਾ ਪਤਾ ਲੱਗ ਰਿਹਾ ਹੈ ਸੂਤਰਾਂ ਵੱਲੋਂ ਵੀ ਅਕਾਲੀ ਦਲ ਤੇ ਬੀਜੇਪੀ ਇਕੱਠੀ ਹੋਣ ਦਾ ਚਾਂਸ ਹੈਗੇ ਨੇ, ਵੀ ਤੁਹਾਨੂੰ ਕੀ ਲੱਗਦਾ ਵੀ ਇਹ ਚੀਜ਼ ਸਹੀ ਹੈ ਜਾਂ ਗਲਤ?
ਬਾਦਲ ਕਦ ਟੁੱਟਿਆ ਸੀ ਬੀਜੇਪੀ ਤੋਂ? ਜੇ ਟੁੱਟਿਆ ਹੁੰਦਾ ਬਰਸੀ ਤੇ ਸੈਂਟਰ ਦੇ ਅਮਿਤ ਸ਼ਾਹ ਵਰਗੇ ਵੱਡੇ ਵੱਡੇ ਲੀਡਰ ਕਿਉਂ ਆਇਆ ਕਰਦੇ? ਕੋਈ ਪੰਥਕ ਆਗੂ ਤਾਂ ਜਾਂਦਾ ਨਹੀਂ, ਉਹ ਤਾਂ ਸਿੱਧਾ ਹੀ ਲੱਗਦਾ। ਇਹ ਇਹ ਸੂਤਰ ਨਹੀਂ ਕਹਿੰਦੇ, ਬੀਬਾ ਹਰਸਿਮਰਤ ਦਾ ਕੰਮ ਇਹੀ ਹੈ। ਉਹ ਉਹ ਸਾਰਾ ਕਾਰਵਾਈ ਉਹ ਇਸੇ ਕਰਕੇ ਕਰ ਰਹੀ ਹੈ ਵੀ ਸਾਡੀ ਬੀਜੇਪੀ ਨਾਲ ਕਿਸੇ ਨਾ ਕਿਸੇ ਢੰਗ ਨਾਲ ਦੁਬਾਰਾ ਫੇਰ ਸਾਂਝ ਹੋ ਜਾਵੇ।
ਇਹ ਫਿਰ ਇਹ ਸਾਂਝ ਕਰਨ ਦਾ ਮੁੱਖ ਕਾਰਨ ਕੀ ਹੈ ਜੀ ਇਹਨਾਂ ਦਾ?
ਕਾਰਨ ਇਹ ਆ ਵੀ ਕੁਰਸੀ ਕੁਰਸੀ ਕਿਸੇ ਢੰਗ ਨਾਲ ਮਿਲੇ, ਚਾਹੇ ਚਾਹੇ ਜੂਨੀਅਰ ਬਣ ਕੇ ਮਿਲੇ ਚਾਹੇ ਸੀਨੀਅਰ। ਜੇ ਪਹਿਲਾਂ ਮੁੱਖ ਮੰਤਰੀ ਬਣਦੇ ਨੇ, ਹੁਣ ਕਹਿਣਗੇ ਜੀ ਚਲੋ ਸਾਡੇ ਇੰਨੇ ਕੁ ਬੰਦੇ ਲੈ ਲਓ, ਪਰ ਕੰਮ ਫੇਰ ਵੀ ਨਹੀਂ ਬਣਨਾ। ਇਹ ਗੁਰੂ ਦੇ ਧੱਕੇ ਹੋਏ ਲੋਕ ਨੇ। ਜਿਹੜੀ ਵੀ ਪਾਰਟੀ ਇਹਨਾਂ ਨਾਲ ਬਾਦਲਾਂ ਨਾਲ ਸਮਝੌਤਾ ਕਰੂਗੀ, ਉਹਦਾ ਉਹਨੂੰ ਮੂੰਹ ਦੀ ਖਾਣੀ ਪਊ।